ਮੇਰਾ ਨਾਮ ਡਾਕਟਰ ਹਰਭਜਨ ਦਾਸ ਹੈ ਜੀ। ਮੈਂ ਇੱਥੇ ਰਣਜੀਤ ਸਿੰਘ ਨਗਰ ਦੇ ਵਿੱਚ ਆਪਣੇ ਪਲਾਂਟਸ ਦੇ ਨਾਲ ਘੱਟੋ ਘੱਟ ਦਸ ਪੰਦਰਾਂ ਸਾਲਾਂ ਤੋਂ ਇਹ ਟੈਰੇਸ ਗਾਰਡਨ ਬਣਾਇਆ ਹੋਇਆ। ਮੈਨੂੰ ਬੜਾ ਪਿਆਰ ਆਇਆ ਕਿ ਕੰਡਿਆਂ ਵਾਲੇ ਬੂਟਿਆਂ ਦੇ ਨਾਲ। ਹਾਂਜੀ, ਔਰ ਮੇਰੀ ਬਹੁਤ ਇਸ ਵੇਲੇ ਵੱਡੀ ਕਲੈਕਸ਼ਨ ਹੋ ਚੁੱਕੀ ਹੈਗੀ ਆ। ਕੁਛ ਮੈਂ ਇੱਥੇ ਲਾਏ ਹੋਏ ਟੋਪ 'ਤੇ, ਕੁਛ ਨੀਚੇ ਲਗਾਏ ਹੋਏ ਹੈਗੇ ਆ। ਔਰ ਹਰ ਸਾਲ ਮੈਂ ਯੂਨੀਵਰਸਿਟੀ ਦੇ ਵਿੱਚ ਪਾਰਟੀਸਪੇਟ ਕਰਦਾ ਹੈਗਾ ਐਨੂਅਲ ਫਲਾਵਰ ਸ਼ੋਅ ਦੇ ਵਿੱਚ।
ਸਰ, ਪ੍ਰੋਫੈਸ਼ਨਲ ਤੁਸੀਂ ਕੀ ਕਰਦੇ ਹੋ?
ਹਾਂਜੀ। ਮੈਂ ਮੈਡੀਸਿਨ ਦੇ ਵਿੱਚ ਡਾਕਟਰ ਹੈਗਾ ਵਾਂ ਵੈਸੇ ਅਤੇ, ਪਰ ਮੇਰੀ ਇਹ ਹੋਬੀ ਹੈਗੀ ਆ।
ਤੇ ਸਰ, ਕਦੋਂ ਇਸ ਦੀ ਸ਼ੁਰੂਆਤ ਹੋਈ ਤੇ ਹੁਣ ਕਿੰਨੇ ਤੁਹਾਡੇ ਕੋਲ ਇਸ ਟਾਈਮ ਬੂਟੇ ਹੈਗੇ?
ਮੇਰੇ ਕੋਲ ਦਸ ਪੰਦਰਾਂ ਸਾਲਾਂ ਤੋਂ ਮੈਂ ਇਸ ਹੋਬੀ ਦੇ ਵਿੱਚ ਹੈਗਾ ਵਾਂ ਅਤੇ ਫਸਟ ਟਾਈਮ ਮੈਨੂੰ ਇਹ ਯੂਨੀਵਰਸਿਟੀ ਦੇ ਵਿੱਚ ਮੈਂ ਲੈ ਕੇ ਗਿਆ ਸੀ ਪਲਾਂਟਸ ਅਤੇ ਉੱਥੇ ਮੈਨੂੰ ਦੋ ਹੀ ਪਲਾਂਟ ਰੱਖੇ ਸੀ ਅਤੇ ਇੱਕ ਸੈਕਿੰਡ ਪ੍ਰਾਈਜ਼ ਆ ਗਿਆ ਸੀ ਅਤੇ ਮੈਨੂੰ ਬੜੀ ਉੱਥੇ ਇਨਕਰੇਜਮੈਂਟ ਹੋਈ। ਉਸ ਤੋਂ ਬਾਅਦ ਮੈਂ ਲਗਾਤਾਰ ਉਹਨੂੰ ਪਾਰਟੀਸਪੇਸ਼ਨ ਕਰ ਰਿਹਾ ਉੱਥੇ ਅਤੇ ਔਰ ਉਸ ਦੇ ਨਾਲ ਮੇਰੇ ਪਾਸ ਬਹੁਤ ਰੇਅਰ ਵਰਾਇਟੀਜ਼ ਹੈਗੀਆਂ ਵਾ, ਜਿਹੜੀਆਂ ਕਿ ਜ਼ਿਆਦਾਤਰ ਜਿਹੜੀਆਂ ਹੈਗੀਆਂ ਉਹ ਇੰਪੋਰਟ ਕੀਤੀਆਂ ਜਾਂਦੀਆਂ ਹੈਗੀਆਂ ਵਾ।
ਸਰ, ਕਿਹੜੀ ਕਿਹੜੀ ਕੰਟਰੀ ਤੋਂ ਜਿਹੜੇ ਤੁਸੀਂ Cactus ਮੰਗਾਏ ਹੈਗੇ ਨੇ?
ਇਹ ਦੇਖੋ, ਥਾਈਲੈਂਡ ਵਗੈਰਾ ਜਾਂ ਮੈਕਸੀਕੋ ਹੈ, ਹੋਰ ਇੱਧਰੋਂ ਅਮਰੀਕਨ ਕਈ ਪਲਾਂਟਸ ਹੈਗੇ ਆ। ਇਹ ਦੇਖੋ, ਵੈਸੇ ਤਾਂ ਪਲਾਂਟਸ ਲਿਆ ਨਹੀਂ ਸਕਦੇ ਹੈਗੇ ਉੱਥੋਂ, ਪਰ ਜਿਹੜੇ ਇਹਦੇ ਸ਼ੌਕੀਨ ਹੈਗੇ ਆ ਕਿਸੇ ਨਾ ਕਿਸੇ ਤਰ੍ਹਾਂ ਲੈ ਆਉਂਦੇ ਹੈਗੇ ਆ। ਉਹ ਉਹਨੂੰ ਪ੍ਰੋਪੀਗੇਟ ਕਰਕੇ ਫਿਰ ਆਪਸ ਦੇ ਵਿੱਚ ਇੱਦਾਂ ਔਨਲਾਈਨ ਫਿਰ ਆਪਸ ਵਿੱਚ ਡਿਸਟਰੀਬਿਊਟ ਹੁੰਦੀਆਂ ਜਾਂ ਸੇਲ ਹੁੰਦੇ ਹੈਗੇ ਆ ਅਤੇ ਇਹ ਉਹਦੇ ਨਾਲ ਫਿਰ ਇਹਦੀ ਕੋਸਟ ਬੜੀ ਵੱਧ ਜਾਂਦੀ ਆ ਅਤੇ ਸਾਨੂੰ ਔਨਲਾਈਨ ਹੀ ਤਕਰੀਬਨ ਇਹ ਕਲੈਕਟ ਕਰਨੇ ਪੈਂਦੇ ਹੈਗੇ ਆ। ਅਤੇ ਅਸੀਂ ਇਸ ਤਰ੍ਹਾਂ ਹੀ ਮੈਂ ਵੀ ਫਿਰ ਕਈ ਆਪਣੇ ਪਲਾਂਟਸ ਜਿਹੜੇ ਹੈਗੇ ਇੱਧਰ ਭੇਜਦਾ ਰਹਿੰਦਾ ਹੈਗਾ ਵਾਂ, ਜਿਹੜੇ ਮੇਰੇ ਸਰਕਲ ਦੇ ਵਿੱਚ ਹੈਗੇ ਆ। ਔਰ ਉਹਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ ਸਰਕਲ ਬਣਿਆ ਹੋਇਆ ਹੈਗਾ ਵਾ, ਵੈਸਟ ਬੰਗਾਲ, ਬਿਹਾਰ, ਉੜੀਸਾ, ਸਾਰੀ ਜਗ੍ਹਾ ਦੇ ਉੱਤੇ, ਕਿਉਂਕਿ ਸਾਡੇ ਇੱਥੇ ਜਿਹੜੇ ਨਰਸਰੀਜ਼ ਦੇ ਵਿੱਚ ਇਹ ਪਲਾਂਟ ਅਵੇਲੇਬਲ ਨਹੀਂ ਹੈਗੇ ਆ। ਜੇ ਹੈ ਤਾਂ ਬਹੁਤ ਘੱਟ ਬੇਸਿਕ ਪਲਾਂਟ ਭਾਵੇਂ ਮਿਲ ਜਾਂਦੇ ਆ, ਪਰ ਉਹ ਜ਼ਿਆਦਾ ਨਹੀਂ ਮਿਲਦੇ ਇੱਥੇ।
ਸਰ, ਕਿੰਨੇ ਸਾਲ ਤੋਂ ਤੁਸੀਂ ਅ, ਕਰ ਰਹੇ ਹੈਗੇ ਗਾਰਡਨਿੰਗ ਜਿਹੜੀ ਹੈ?
ਮੈਂ ਇੱਥੇ ਮੈਂ ਦੱਸਿਆ ਵੀ ਮੋਰ ਦੈਨ ਟੈਨ ਇਅਰਸ ਹੋ ਗਏ ਹੈਗੇ ਮੈਨੂੰ।
ਦਸ ਸਾਲ ਹੋ ਗਏ। ਤੇ ਕਿੰਨੀ ਕੁ ਸਰ ਵੈਰਾਈਟੀ ਹੈਗੀ Cactus ਦੀ?
ਹਾਂਜੀ ਹਾਂਜੀ।
ਜੇਕਰ ਗਿਣਤੀ ਕੀਤੀ ਜਾਵੇ ਤਾਂ ਕਿੰਨੀ ਕਲੈਕਸ਼ਨ ਹੈਗੀ?
ਮੇਰੇ ਪਾਸ ਇਸ ਵੇਲੇ ਮੇਰਾ ਖਿਆਲ ਹਜ਼ਾਰ ਹਜ਼ਾਰ ਤੋਂ ਜ਼ਿਆਦਾ ਹੀ ਹੋਣੀ ਹੈ ਵਰਾਇਟੀ।
ਹਾਂਜੀ।
ਜੀ ਸਰ, Cactus ਦਾ ਸ਼ੌਂਕ ਹੀ ਕਿਉਂ ਜਾਗਿਆ? ਕਿਉਂਕਿ ਲੋਕ ਜਿਹੜੇ ਆ ਉਹ ਜ਼ਿਆਦਾਤਰ ਫੁੱਲਾਂ ਵਾਲੇ ਬੂਟੇ ਘਰ ਦੇ ਵਿੱਚ ਲਾਉਂਦੇ ਨੇ, ਪਰ ਸ਼ੋਅ ਘਰ ਦੀ ਬਣਦੀ, ਤੁਸੀਂ Cactus ਵੱਲ ਕਿੱਦਾਂ ਰੁਝਾਨ ਵਧਿਆ?
ਹਾਂ, ਮੈਨੂੰ ਇਹਨਾਂ ਦੀ ਖੂਬਸੂਰਤੀ ਨੇ ਬੜਾ ਅਟਰੈਕਟ ਕੀਤਾ ਔਰ ਮੈਂ ਦੇਖਦਾ ਹੈਗਾ ਵਾਂ ਲੋਕੀ ਵੀ ਬੜਾ ਲਾਈਕ ਕਰਦੇ ਕਿ ਬੜੇ ਰੇਅਰ ਹੈਗੀ ਇਹਨਾਂ ਦੀ ਖੂਬਸੂਰਤੀ, ਅਤੇ ਭਾਵੇਂ ਕੰਡਿਆਂ ਵਾਲੇ ਆ ਪਰ ਇਹਨਾਂ ਦੀ ਸ਼ੇਪ, ਬਣਤਰ ਇਹ ਬਹੁਤ ਹੀ ਪਿਆਰੀ ਹੈਗੀ ਆ। ਔਰ ਦੂਸਰਾ ਇਹ ਹੈਗਾ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਮੇਨਟੇਨ ਕਰਨਾ ਸੌਖਾ ਹੈਗਾ। ਇਹਨਾਂ ਨੂੰ ਪਾਣੀ ਦੀ ਘੱਟ ਲੋੜ ਪੈਂਦੀ ਹੈਗੀ ਆ, ਪਾਣੀ ਜਿਹੜਾ ਹੈਗਾ ਵਾ ਉਹ ਜ਼ਿਆਦਾ ਨਹੀਂ ਦੇਣਾ ਪੈਂਦਾ ਹੈਗਾ, ਪਾਣੀ ਦੀ ਬੜੀ ਬੱਚਤ ਹੁੰਦੀ ਹੈਗੀ ਆ। ਔਰ ਹੁਣੇ ਹੀ ਇੱਥੇ ਮੈਂ ਪਾਰਕ ਦੇ ਵਿੱਚ ਲ- ਆਪਣਾ ਇੱਕ Cactus ਸੈਕਸ਼ਨ ਲਗਾਇਆ ਸੀ, ਲੋਕੀ ਪਹਿਲਾਂ ਆ ਕੇ ਉੱਥੇ ਖੜ੍ਹੇ ਹੋ ਕੇ ਸੈਲਫੀਆਂ ਲੈਂਦੇ ਹੈਗੇ। ਉਹ ਇੰਨੀ ਖੂਬਸੂਰਤ ਮਤਲਬ ਇੱਕ ਸੈਕਸ਼ਨ ਬਣ ਗਿਆ ਹੈਗਾ ਵਾ ਕਿ ਜਿੱਥੇ ਵੀ ਇਹ ਲਾ ਦਈਏ ਪਹਿਲਾਂ ਲੋਕਾਂ ਦੀ ਨਜ਼ਰ ਇਹਦੇ 'ਤੇ ਹੀ ਪੈਂਦੀ ਹੈ ਵੀ ਇਹ ਕੀ ਚੀਜ਼ ਹੈਗੀ ਹੈ।
ਤੇ ਸਰ, ਕਿਸ ਤਰ੍ਹਾਂ ਦੀ ਖਾਦ ਦੀ, ਕਿਸ ਤਰ੍ਹਾਂ ਦੀ ਪਾਣੀ ਦੀ, ਕਿਸ ਤਰ੍ਹਾਂ ਦੀ ਮਿੱਟੀ ਦੀ ਲੋੜ ਹੁੰਦੀ ਹੈ? ਆਪਣੇ ਪੰਜਾਬ 'ਚ ਹੋ ਜਾਂਦੇ ਨੇ ਸਾਰੀ ਵੈਰਾਈਟੀਆਂ ਜ਼ਿਆਦਾਤਰ?
ਹਾਂ, ਇਹ ਸਾਰੇ ਇੱਥੇ ਪੰਜਾਬ ਦੇ ਵਿੱਚ ਗਰਮ ਜਿਹੜਾ ਹੈ, ਜਿੱਥੇ ਜ਼ਿਆਦਾ ਗਰਮੀ ਧੁੱਪ ਮਿਲ ਜਾਂਦੀ ਮਿਲਦੀ ਹੈਗੀ ਆ, ਉੱਥੇ ਉਹ ਬੜੇ ਆਰਾਮ ਦੇ ਨਾਲ ਹੁੰਦੇ ਹੈਗੇ ਆ। ਇਹਨਾਂ ਨੂੰ ਮਿੱਟੀ ਨਹੀਂ ਚਾਹੀਦੀ ਹੈਗੀ ਆ, ਇਹ ਕਿਉਂਕਿ ਬੰਜਰ ਦੇ ਵਿੱਚ ਜ਼ਿਆਦਾ ਹੁੰਦੇ ਅਤੇ ਇਹਨਾਂ ਨੂੰ ਅਸੀਂ ਸਪੈਸ਼ਲ ਇਹਦਾ ਮੀਡੀਆ ਬਣਾਈ ਦਾ ਹੈਗਾ, ਜਿਹਦੇ ਵਿੱਚ ਚਾਰਕੋਲ, ਘੱਗਰ ਰੇਤਾ ਅਤੇ ਕੋਕੋਪੀਟ ਥੋੜ੍ਹੀ ਜਿਹੀ ਪਾਈ ਦੀ ਆ, ਜਾਂ ਜਾਂ ਦਰੱਖਤਾਂ ਦੀ ਬਾਰਕ ਵਗੈਰਾ ਕਰੱਸ਼ ਕਰਕੇ ਇਹਦੇ ਨਾਲ ਮਿਕਸਚਰ ਬਣਾਈ ਦਾ ਹੈਗਾ, ਉਹਦੇ ਵਿੱਚ ਇਹ ਬੜੇ ਖੁਸ਼ ਹੁੰਦੇ ਹੈਗੇ ਆ, ਰਹਿੰਦੇ ਹੈਗੇ।
ਤੇ ਸਰ, ਕੋਈ ਮੈਡੀਸਨ ਵਗੈਰਾ ਵੀ ਬਣਦੀ ਹੈ ਇਹਨਾਂ ਦੀ, ਕੋਈ ਦਵਾਈਆਂ ਵੀ?
ਹਾਂਜੀ ਹਾਂਜੀ, ਇਹਨਾਂ ਦੇ ਵਿੱਚ ਦੇਖੋ ਸਕਿਨ ਵਾਸਤੇ, ਹੋਰ ਕਫ ਵਾਸਤੇ, ਕਈ ਕੈਂਸਰ ਵਾਸਤੇ ਵੀ ਕਾਫੀ ਦਵਾਈਆਂ ਇਹਨਾਂ ਦੇ ਵਿੱਚੋਂ ਬਣਦੀਆਂ ਹੈਗੀਆਂ ਵਾ।
ਸਰ, ਇੱਕ Cactus ਲਈ ਇੱਕ ਮਿੱਥ ਹੈਗੀ ਹੈ ਕਿ Cactus ਜਿਹੜੇ ਆ ਉਹ ਜ਼ਹਿਰੀਲੇ ਬਹੁਤ ਹੁੰਦੇ ਆ, ਵੀ ਜ਼ਹਿਰ ਚੜ੍ਹ ਜਾਂਦੀ ਹੈ। ਸੋ ਕੋਈ ਜ਼ਹਿਰੀਲੇ ਵੀ ਹੈਗੇ ਆ ਜਿਹਦੇ ਨਾਲ ਤੁਹਾਨੂੰ ਕਦੇ ਕੋਈ ਇੱਦਾਂ ਦਾ ਕੋਈ?
ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ ਗੱਲ ਹੈਗੀ ਆ। ਇਹ ਆ ਵੀ ਥੋੜ੍ਹੀ ਇਹਤਿਆਤ ਰੱਖਣੀ ਪੈਂਦੀ ਆ, ਕਿਉਂਕਿ ਕੰਡੇ ਕਈ ਜਿਹੜੇ ਹੈਗੇ ਆ ਉਹਨਾਂ ਦੇ ਇਸ ਤਰ੍ਹਾਂ ਦੇ ਕੰਡੇ ਨਜ਼ਰ ਨਹੀਂ ਆਉਂਦੇ, ਲੱਗ ਜਾਂਦੇ ਤਾਂ ਉਹਨਾਂ ਦੇ ਕੱਢਣੇ ਔਖੇ ਹੋ ਜਾਂਦੇ ਆ।
ਬਰੀਕ ਕੰਡੇ
ਇਹ ਇੱਕ ਜ਼ਰੂਰ ਹੈਗਾ ਵੀ ਕਿਉਂ ਨਹੀਂ ਘਰਾਂ 'ਚ ਲਾਉਂਦੇ, ਵੀ ਬ- ਛੋਟੇ ਬੱਚੇ ਜਿੱਥੇ ਹੈਗੇ ਆ ਉਹਨਾਂ ਕਰਕੇ ਹੋ ਸਕਦਾ ਕਿ ਉਹ ਉਹਨਾਂ ਲਈ ਵੀ ਬੱਚਾ ਹੱਥ ਨਾ ਲਾ ਦੇਵੇ, ਛੋਟਾ ਬੱਚਾ, ਇਹ ਉਹ ਉੱਥੇ ਤਾਂ ਠੀਕ ਹੈਗੇ ਆ।
ਲੋਕ ਮਨੂਸ ਨਾ।
ਪਰ ਜੇ ਕਹੀਏ ਵੀ ਇਹ ਮਨਹੂਸ ਹੈਗੇ, ਜਿੱਦਾਂ ਆਹ ਕਹਿ ਦਿੰਦੇ ਹੈਗੇ ਆ ਵਾਸਤੂ ਸ਼ਾਸਤਰ ਵਗੈਰਾ ਬਾਰੇ ਬਾਰੇ ਅਤੇ ਬਿਲਕੁਲ ਨਹੀਂ ਮਨਹੂਸ ਹੈਗੇ ਆ। ਹੁਣ ਗੁਲਾਬ 'ਤੇ ਵੀ ਕੰਡੇ ਹੈਗੇ ਆ, ਉਹਨੂੰ ਵੀ ਲੋਕੀ ਲਾਈਕ ਕਰਦੇ ਹੈਗੇ ਆ। ਹੋਰ ਫੋਰਬੀਆਜ਼ ਵਗੈਰਾ ਹੈਗੇ ਆ, ਆਮ ਘਰਾਂ ਦੇ ਵਿੱਚ ਲੱਗੇ ਹੁੰਦੇ ਆ। ਉਸੇ ਨਾਲੇ ਕੁਦਰਤ ਦੀ ਮੈਂ ਸੋਚਦਾ ਬਣਾਈ ਹੋਈ ਜਿਹੜੀ ਚੀਜ਼ ਆ ਉਹ ਕਦੀ ਵੀ ਮਨਹੂਸ ਨਹੀਂ ਹੁੰਦੀ ਹੈ। ਪਰਮਾਤਮਾ ਹਰ ਪੌਦੇ ਪੌਦੇ ਜਿੱਥੇ ਜੀਵ ਆ, ਜਿੱਥੇ ਲਾਈਫ ਆ, ਉਹ ਕੁਦਰਤ ਉਹਦੇ ਵਿੱਚ ਵਸਦੀ ਹੈਗੀ ਹੈ। ਹਾਂਜੀ।
Thank you sir.